ਅੰਬਚੂਰਾ ਬਣਾਉਣ ਲਈ ਅਸੀਂ 1.5 ਕਿਲੋ ਅੰਬ ਲਏ ਆ। ਅੰਬ ਸਾਡੇ ਕੋਲ ਮੋਟੇ ਸਾਈਜ਼ ਦੇ ਆ ਤੇ ਕੁਝ ਛੋਟੇ ਸਾਈਜ਼ ਦੇ ਆ। ਸਭ ਤੋਂ ਪਹਿਲਾਂ ਅਸੀਂ ਅੰਬਾਂ ਨੂੰ ਇਹਦੀ ਡੰਡੀ ਲਾਹ ਲਾਂਗੇ ਤੇ ਇਹਦਾ ਛਿਲਕਾ ਉਤਾਰ ਲੈਂਦੇ ਆ। ਤੁਸੀਂ ਚਾਹੋ ਤੇ ਇਹਦਾ ਛਿਲਕਾ ਨਾ ਵੀ ਉਤਾਰੋ, ਪਤਲਾ ਪਤਲਾ ਅਸੀਂ ਇਹਦਾ ਛਿਲਕਾ ਉਤਾਰ ਲਾਂਗੇ। ਅੰਬਾਂ ਨੂੰ ਅਸੀਂ ਛਿੱਲ ਲਿਆ ਵਾ। ਇਸੇ ਤਰ੍ਹਾਂ ਅਸੀਂ ਸਾਰੇ ਅੰਬੀਆਂ ਨੂੰ ਛਿੱਲ ਲਾਂਗੇ। ਅਸੀਂ ਇੱਕ ਕਟਰ ਲੈ ਲਿਆ ਵਾ, ਇਹਦੇ ਨਾਲ ਅਸੀਂ ਇਹਦੀਆਂ ਸਲਾਈਸਾਂ ਕੱਟ ਲਾਂਗੇ। ਇਸ ਤਰ੍ਹਾਂ ਅਸੀਂ ਪਤਲੀਆਂ ਸਲਾਈਸਾਂ ਇਹਦੀਆਂ ਕੱਟ ਲਾਂਗੇ। ਜੇਕਰ ਤੁਹਾਡੇ ਕੋਲ ਕਟਰ ਨਹੀਂ ਹੈਗਾ ਇਸ ਤਰ੍ਹਾਂ ਦਾ, ਤਾਂ ਤੁਸੀਂ ਕਰਦ ਦੇ ਨਾਲ ਵੀ ਬਰੀਕ ਬਰੀਕ ਇਹਦੀਆਂ ਸਲਾਈਸਾਂ ਕੱਟ ਲੈਣੀ। ਆਹ ਵੇਖੋ, ਪਤਲੀਆਂ ਪਤਲੀਆਂ ਸਲਾਈਸਾਂ ਕੱਟ ਕੇ ਰੱਖ ਲਾਂਗੇ। ਆਹ ਵੇਖੋ, ਬਹੁਤ ਹੀ ਆਸਾਨ ਤਰੀਕੇ ਨਾਲ ਇਹਦੇ ਨਾਲ ਹੋ ਜਾਂਦਾ। ਇਸ ਤਰ੍ਹਾਂ ਇਹਨੂੰ ਫੈਲਾ ਦਾਂਗੇ ਆ ਕੇ ਤੇ ਜਾਂ ਕੋਈ ਜਾਲੀ ਲੈ ਕੇ ਉਹਦੇ ਉੱਪਰ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਸਾਰੀਆਂ ਸਲਾਈਸਾਂ ਨੂੰ ਰੱਖ ਦਾਂਗੇ, ਕੱਲੀਆਂ ਕੱਲੀਆਂ ਕਰਕੇ। ਸਾਰੇ ਅੰਬਾਂ ਦੀਆਂ ਅਸੀਂ ਸਲਾਈਸਾਂ ਕੱਟ ਲਈਆਂ ਵਾ। ਇਹਨੂੰ ਅਸੀਂ ਇੱਕ ਜਾਲੀ ਦੇ ਉੱਪਰ ਫੈਲਾਤਾ ਵਾ ਤੇ ਥੋੜ੍ਹੇ ਜਿਹੇ ਅੰਬ ਅਸੀਂ ਪਲੇਟ ਦੇ ਵਿੱਚ ਇਸ ਤਰ੍ਹਾਂ ਕਰ ਦਿੱਤੇ। ਹੁਣ ਅਸੀਂ ਇਹਨੂੰ ਧੁੱਪੇ ਰੱਖ ਦਾਂਗੇ। 2-3 ਦਿਨ ਦੀ ਧੁੱਪ ਲਵਾ ਕੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸੁਕਾ ਲਾਂਗੇ। ਅੰਬ ਚੂਰੇ ਨੂੰ ਅਸੀਂ ਸੁਕਾ ਲਿਆ ਵਾ। ਇਹਨੂੰ ਅਸੀਂ ਪੂਰੇ ਹਫ਼ਤੇ ਦੀ ਧੁੱਪ ਲਵਾਈ ਸੀ। ਧੁੱਪ ਲੱਗਣ ਤੋਂ ਬਾਅਦ ਤੁਸੀਂ ਵੇਖ ਸਕਦੇ ਜੀ, ਇੱਧਰ ਵੇਖੋ, ਹੱਥਾਂ ਦੇ ਨਾਲ ਵੀ ਅੰਬ ਦੇ ਪੀਸ ਜਿਹੜੇ ਸਲਾਈਸਾਂ ਸੀ, ਉਹ ਟੁੱਟ ਰਹੀਆਂ। ਬਹੁਤ ਹੀ ਵਧੀਆ ਸੁੱਕ ਕੇ ਤੇ ਤਿਆਰ ਹੋਇਆ। ਹੁਣ ਅਸੀਂ ਇੱਕ ਮਿਕਸਰ ਜਾਰ ਲੈ ਲੈਂਦੇ ਆ। ਇਹਦੇ ਵਿੱਚ ਅਸੀਂ ਇਹਨੂੰ ਪਾ ਕੇ ਤੇ ਪੀਸ ਲਾਂਗੇ। ਇਹਨੂੰ ਅਸੀਂ ਬਰੀਕ ਪੀਸ ਲਾਂਗੇ। ਅੰਬ ਚੂਰੇ ਨੂੰ ਅਸੀਂ ਪੀਸ ਲਿਆ ਵਾ। ਇਹਦਾ ਪਾਊਡਰ ਬਹੁਤ ਹੀ ਬਰੀਕ ਅਸੀਂ ਬਣਾਇਆ ਵਾ। ਡੂੰਘਾ ਲੈ ਲੈਂਦੇ ਆ, ਉੱਪਰ ਇਹਦੇ ਅਸੀਂ ਛਾਨਣੀ ਲਾ ਲਈ ਆ ਤੇ ਇਹਨੂੰ ਅਸੀਂ ਛਾਣ ਲਾਂਗੇ। ਬਰੀਕ ਪਾਊਡਰ ਅਸੀਂ ਡੂੰਘੇ ਦੇ ਛਾਣ ਲਾਂਗੇ ਅੰਬ ਚੂਰੇ ਦਾ, ਤੇ ਬਾਕੀ ਦੇ ਅਸੀਂ ਜਿਹੜੇ ਇਹਦੇ ਪਾਰਟ ਆ, ਉਹ ਫੇਰ ਅਸੀਂ ਦੁਬਾਰਾ ਇਹਨਾਂ ਨੂੰ ਪੀਸ ਲੈਂਦੇ ਹਾਂ। ਹੁਣ ਥੋੜ੍ਹਾ ਜਿਹਾ ਇਹਦਾ ਬਚਿਆ ਵਾ ਚੂਰਾ, ਇਹਨੂੰ ਅਸੀਂ ਵਾਪਸ ਮਿਕਸੀ ਵਿੱਚ ਪਾ ਲੈਂਦੇ ਆ। ਬਾਕੀ ਦਾ ਅੰਬ ਚੂਰਾ ਵੀ ਪੀਸ ਲੈਂਦੇ ਪਾ ਕੇ। ਸਾਰੇ ਅੰਬ ਚੂਰੇ ਨੂੰ ਅਸੀਂ ਇਸੇ ਤਰ੍ਹਾਂ ਪੀਸ ਲਾਂਗੇ। ਬਾਕੀ ਦਾ ਰਹਿੰਦਾ ਵੀ ਅਸੀਂ ਅੰਬ ਚੂਰਾ ਪੀਸ ਲਿਆ ਵਾ। ਬਿਲਕੁਲ ਪਾਊਡਰ ਦੀ ਤਰ੍ਹਾਂ ਬਣ ਕੇ ਤਿਆਰ ਹੋਇਆ ਸਾਡਾ ਅੰਬ ਚੂਰਾ।
ਅੰਬ ਚੂਰੇ ਦਾ ਪਾਊਡਰ ਬਣ ਕੇ ਤਿਆਰ ਆ। ਅਸੀਂ ਇਹਨੂੰ ਛਾਨਣੀ ਦੇ ਨਾਲ ਛਾਣ ਲਿਆ ਸੀ, ਬਿਲਕੁਲ ਬਰੀਕ ਅਸੀਂ ਪਾਊਡਰ ਆ ਰੱਖ ਲਿਆ ਵਾ। ਥੋੜਾ ਜਿਹਾ ਇਹਦੇ ਵਿੱਚ ਇੱਕ ਚਮਚੇ ਦਾ ਜਿਹੜਾ ਉਹ ਬਚਿਆ ਹੋਣਾ ਛਿੱਕਲ ਜਿਹਾ ਦਾ ਛਿਲਕਾ, ਤੇ ਉਹਨੂੰ ਅਸੀਂ ਦੁਬਾਰਾ ਸੁਕਾ ਕੇ ਤੇ ਉਹਨੂੰ ਵੀ ਪੀਸ ਕੇ ਤੇ ਵਿੱਚ ਪਾ ਲਾਂਗੇ। ਘਰ ਵਿੱਚ ਬਣਾਈ ਚੀਜ਼ ਹਮੇਸ਼ਾ ਹੀ ਸਾਫ਼ ਸੁਥਰੀ ਬਣਦੀ ਹੈ। ਜਿਹੜੀਆਂ ਅਸੀਂ ਬਾਜ਼ਾਰ ਤੋਂ ਅੰਬ ਚੂਰਾ ਵਗੈਰਾ ਲੈ ਕੇ ਆਉਂਦੇ ਆ, ਉਹਦੇ ਵਿੱਚ ਇਹਨਾਂ ਨੇ ਕੈਮੀਕਲ ਜਾਂ ਹੋਰ ਚੀਜ਼ਾਂ ਇਹਨਾਂ ਨੇ ਮਿਕਸ ਕੀਤੀਆਂ ਹੁੰਦੀਆਂ, ਜਿਹਦੇ ਕਰਕੇ ਉਹ ਜ਼ਿਆਦਾ ਸਾਨੂੰ ਖਟਾਈ ਦਿੰਦਾ। ਇਹ ਅਸੀਂ ਪਿਓਰ ਅੰਬ ਚੂਰਾ ਘਰ ਬਣਾ ਕੇ ਤਿਆਰ ਕੀਤਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਤੇ ਹੁਣ ਅਸੀਂ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਤੇ ਰੱਖ ਲੈਂਦੇ ਹਾਂ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।